ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਵਾਲਾਂ ਦੇ ਲਈ ਤੇਲ ਬਣਾ ਕੇ ਤਿਆਰ ਕਰਾਂਗੇ। ਇਹ ਜਿਹੜਾ ਅੱਜ ਆਪਾਂ ਤੇਲ ਬਣਾਵਾਂਗੇ, ਇਹਦੇ ਵਿੱਚ ਵਾਲਾਂ ਦੀ ਹਰੇਕ ਸਮੱਸਿਆ ਦਾ ਹੱਲ ਹੈ, ਜਿਵੇਂ ਕਿ ਵਾਲਾਂ ਦੇ ਵਿੱਚ ਸਿੱਕਰੀ, ਸੋਰਾਇਸਿਸ, ਵਾਲ ਝੜਦੇ ਹੈ ਜਾਂ ਵਾਲਾਂ ਦੀ ਗਰੋਥ ਨਹੀਂ ਹੋ ਰਹੀ, ਸਿਰ ਦੇ ਵਿੱਚ ਖਾਰਸ਼ ਹੁੰਦੀ ਹੈ ਜਾਂ ਕਈ ਵਾਰੀ ਸਿਰ ਦੇ ਵਿੱਚ ਫਿੰਸੀਆਂ ਵਗੈਰਾ ਹੋ ਜਾਂਦੀਆਂ। ਇਹਨਾਂ ਸਾਰੀਆਂ ਸਮੱਸਿਆਵਾਂ ਦੇ ਲਈ ਇਹ ਜਿਹੜਾ ਤੇਲ ਹੈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਇਹ ਜਿਹੜਾ ਤੇਲ ਹੈ ਪਹਿਲਾਂ ਵੀ ਅਸੀਂ ਘਰ ਦੇ ਵਿੱਚ ਕਾਫੀ ਵਾਰ ਬਣਾ ਚੁੱਕੇ ਹਾਂ ਤੇ ਇਸ ਤੇਲ ਦਾ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਹੈ, ਤੇ ਅੱਜ ਵੀ ਅਸੀਂ ਘਰ ਵਾਸਤੇ ਤੇਲ ਬਣਾ ਕੇ ਤਿਆਰ ਕੀਤਾ ਹੈ। ਸੋਚਿਆ ਕਿ ਚਲੋ ਤੁਹਾਡੇ ਨਾਲ ਵੀ ਇਹ ਵੀਡੀਓ ਸ਼ੇਅਰ ਕਰ ਲਈਏ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖ ਲਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਤੇਲ ਬਣਾਉਣ ਦੇ ਲਈ ਆਪਾਂ ਜੋ ਵੀ ਸਮਾਨ ਲਿਆ ਇੱਕ ਵਾਰੀ ਵੇਖ ਲੈਂਦੇ ਹਾਂਜੀ। ਤੇਲ ਬਣਾਉਣ ਦੇ ਲਈ ਆਪਾਂ ਇੱਕ ਲੀਟਰ ਨਾਰੀਅਲ ਦਾ ਤੇਲ ਲਿਆ। ਇਹ ਮੇਰੇ ਕੋਲੇ ਵਰਜਨ ਕੋਕੋਨਟ ਆਇਲ ਹੈ। ਤੁਹਾਡੇ ਕੋਲੇ ਜਿਹੜਾ ਵੀ ਕੋਕੋਨਟ ਆਇਲ ਅਵੇਲੇਬਲ ਹੈ ਤੁਸੀਂ ਲੈ ਸਕਦੇ ਹੋ, ਕਿਉਂਕਿ ਜਿਹੜਾ ਅੱਜ ਆਪਾਂ ਤੇਲ ਬਣਾਉਣ ਲੱਗੇ ਹਾਂ ਇਹਦਾ ਜਿਹੜਾ ਰਿਜ਼ਲਟ ਹੈ ਕੋਕੋਨਟ ਆਇਲ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਇਸ ਕਰਕੇ ਤੁਸੀਂ ਜਦੋਂ ਵੀ ਇਹ ਤੇਲ ਬਣਾਓ ਹਮੇਸ਼ਾ ਕੋਕੋਨਟ ਆਇਲ ਦੇ ਵਿੱਚ ਹੀ ਬਣਾਉਣਾ ਹੈ, ਬਹੁਤ ਹੀ ਵਧੀਆ ਰਿਜ਼ਲਟ ਆਉਂਦਾ ਇਹਦਾ, ਕਿਉਂਕਿ ਕੋਕੋਨਟ ਆਇਲ ਹੈ ਜਿਹੜਾ ਆਪਣੀ ਸਕਿਨ ਦੇ ਵਿੱਚ ਆਸਾਨੀ ਨਾਲ ਅਬਜ਼ਰਵ ਹੋ ਜਾਂਦਾ ਹੈ। ਇਸ ਕਰਕੇ ਇਹਦਾ ਜਿਹੜਾ ਬੈਨੀਫਿਟ ਆਪਾਂ ਨੂੰ ਜ਼ਿਆਦਾ ਮਿਲਦਾ ਹੈ। ਪੰਜ ਸੌ ਗ੍ਰਾਮ ਆਪਾਂ ਔਲੇ ਲਏ ਆ। ਔਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਸੂਤੀ ਕੱਪੜੇ ਦੇ ਨਾਲ ਸੁਕਾ ਲਿਆ। ਡੇਢ ਸੌ ਦੇ ਕਰੀਬ ਆਪਾਂ ਨਿੰਮ ਦੇ ਪੱਤੇ ਲਏ ਆ। ਨਿੰਮ ਦੇ ਪੱਤਿਆਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਸੀ, ਕਿਉਂਕਿ ਪੱਤਿਆਂ ਦੇ ਉੱਪਰ ਡਸਟ ਵਗੈਰਾ ਲੱਗੀ ਹੁੰਦੀ ਹੈ, ਇਸ ਕਰਕੇ ਇਹਨੂੰ ਧੋਣਾ ਬਹੁਤ ਜ਼ਰੂਰੀ ਹੈ। ਧੋਣ ਤੋਂ ਬਾਅਦ ਇਹਨੂੰ ਆਪਾਂ ਸੂਤੀ ਕੱਪੜੇ ਦੇ ਵਿੱਚ ਪਾ ਕੇ ਸੁਕਾ ਲਿਆ ਸੀ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਥੋੜੀ ਦੇਰ ਲਈ ਪੱਖੇ ਥੱਲੇ ਵੀ ਹਵਾ ਦੇ ਵਿੱਚ ਸੁਕਾ ਲਿਆ। ਇੱਕ ਲੀਫ ਆਪਾਂ ਐਲੋਵੇਰਾ ਦਾ ਲਿਆ। ਇੱਥੇ ਆਪਾਂ ਫਰੈਸ਼ ਐਲੋਵੇਰਾ ਹੀ ਲੈਣਾ, ਐਲੋਵੇਰਾ ਜੈਲ ਦਾ ਯੂਜ਼ ਨਹੀਂ ਆਪਾਂ ਕਰਨਾ ਇਹਦੇ ਵਿੱਚ, ਕਿਉਂਕਿ ਆਪਾਂ ਜਿਹੜਾ ਤੇਲ ਆ ਇਹ ਸਾਰਾ ਨੈਚੁਰਲ ਚੀਜ਼ਾਂ ਦੇ ਨਾਲ ਹੀ ਬਣਾ ਰਹੇ ਹਾਂ ਤੇ ਮਾਰਕੀਟ ਵਾਲੀ ਆਪਾਂ ਕੋਈ ਵੀ ਚੀਜ਼ ਇਹਦੇ ਵਿੱਚ ਇਸਤੇਮਾਲ ਨਹੀਂ ਕਰਨੀ। ਤਿੰਨ ਚਮਚ ਆਪਾਂ ਮੇਥੀ ਦਾਣਾ ਦੇ ਲਏ ਸੀ। ਮੇਥੀ ਦਾਣਾ ਜਿਹੜਾ ਇਹਨੂੰ ਆਪਾਂ ਰਾਤ ਭਰ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀ। ਜਦੋਂ ਆਪਾਂ ਮੇਥੀ ਦਾਣੇ ਨੂੰ ਭਿਉਣਾ ਹੈ, ਇਹਦੇ ਵਿੱਚ ਜਿੰਨਾ ਆਪਾਂ ਮੇਥੀ ਦਾਣਾ ਲਿਆ ਉਸ ਤੋਂ ਡਬਲ ਆਪਾਂ ਪਾਣੀ ਪਾਉਣਾ। ਜ਼ਿਆਦਾ ਪਾਣੀ ਨਹੀਂ ਇਹਦੇ ਵਿੱਚ ਪਾਉਣਾ, ਕਿਉਂਕਿ ਉਨਾ ਕੁ ਪਾਣੀ ਪਾਉਣਾ ਜਿੰਨਾ ਕਿ ਇਹ ਆਸਾਨੀ ਨਾਲ ਸੋਕ ਕਰ ਸਕੇ, ਮਤਲਬ ਆਪਾਂ ਨੂੰ ਪਾਣੀ ਇਹਦੇ ਵਿੱਚੋਂ ਸਟੇਨ ਨਾ ਕਰਨਾ ਪਵੇ। ਤੇ ਆ ਦੇਖੋ, ਮੇਥੀ ਦਾਣਾ ਜਿਹੜਾ ਆਪਣਾ ਸੌਫਟ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਜ਼ਿਆਦਾ ਆਪਾਂ ਪਾਣੀ ਇਹਦੇ ਵਿੱਚ ਨਹੀਂ ਪਾਉਣਾ। ਹੁਣ ਸਭ ਤੋਂ ਪਹਿਲਾਂ ਆਪਾਂ ਔਲੇ ਆ ਜਿਹੜੇ, ਇਹਨਾਂ ਨੂੰ ਆਪਾਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਕੇ ਤਿਆਰ ਕਰ ਲੈਣੇ।
ਔਲਿਆਂ ਨੂੰ ਆਪਾਂ ਇਸ ਤਰ੍ਹਾਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਾਂਗੇ। ਇਹਦੇ ਜਿਹੜੇ ਸੀਡਸ ਆ, ਇਹਨਾਂ ਨੂੰ ਆਪਾਂ ਬਾਹਰ ਕੱਢ ਦੇਣਾ। ਸਾਰੇ ਔਲੇ ਆਪਾਂ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਾਂਗੇ। ਲੋ ਜੀ, ਔਲਿਆਂ ਨੂੰ ਆਪਾਂ ਇਸ ਤਰ੍ਹਾਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ ਤੇ ਇਹਦੇ ਜਿਹੜੇ ਸੀਡਸ ਆ, ਇਹਨਾਂ ਨੂੰ ਆਪਾਂ ਬਾਹਰ ਕੱਢਤਾ। ਤੇ ਹੁਣ ਆਪਾਂ ਔਲਿਆਂ ਨੂੰ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ। ਦੋ ਵਾਰੀ ਚ ਪਾ ਲਾਂਗੇ ਆਪਾਂ। ਲਓ ਜੀ, ਔਲਿਆਂ ਦਾ ਆਪਾਂ ਪੇਸਟ ਬਣਾ ਲਿਆ। ਇਸ ਤਰ੍ਹਾਂ ਆਪਾਂ ਨੂੰ ਦਰਦਰਾ ਜਿਹਾ ਪੇਸਟ ਚਾਹੀਦਾ, ਜ਼ਿਆਦਾ ਫਾਈਨ ਪੇਸਟ ਨਹੀਂ ਆਪਾਂ ਇਹਦਾ ਬਣਾਉਣਾ। ਆ ਦੇਖੋ, ਇਦਾਂ ਦਾ ਹੀ ਆਪਾਂ ਨੂੰ ਚਾਹੀਦਾ ਪੇਸਟ। ਤੇ ਪਾਣੀ ਨਹੀਂ ਆਪਾਂ ਇਹਦੇ ਵਿੱਚ ਪਾਇਆ ਜਦੋਂ ਇਹਨੂੰ ਆਪਾਂ ਗ੍ਰਾਈਂਡ ਕੀਤਾ, ਬਿਨਾਂ ਪਾਣੀ ਤੋਂ ਹੀ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ। ਤੇ ਹੁਣ ਆਪਾਂ ਐਲੋਵੇਰਾ ਜਿਹੜਾ, ਇਹਨੂੰ ਵੀ ਕੱਟ ਕੇ ਤਿਆਰ ਕਰ ਲੈਂਦੇ ਹਾਂ। ਐਲੋਵੇਰਾ ਦੇ ਜਿਹੜੇ ਕੰਡੇ ਆ, ਇਹਨੂੰ ਆਪਾਂ ਉਤਾਰ ਦਿਆਂਗੇ। ਦੋਨਾਂ ਸਾਈਡਾਂ ਤੋਂ ਉਤਾਰ ਲਾਂਗੇ। ਇਹਨੂੰ ਵੀ ਹੁਣ ਆਪਾਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਾਂਗੇ। ਇਸ ਤਰ੍ਹਾਂ ਛੋਟੇ ਛੋਟੇ ਪੀਸ ਕਰ ਲਾਂਗੇ ਇਹਦੇ ਆਪਾਂ। ਜ਼ਿਆਦਾ ਮੋਟੇ ਪੀਸ ਨਹੀਂ ਕਰਨੇ। ਲਓ ਜੀ, ਐਲੋਵੇਰਾ ਵੀ ਆਪਾਂ ਇਸ ਤਰ੍ਹਾਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇੱਧਰ ਗੈਸ ਤੇ ਕੜਾਹੀ ਰੱਖ ਲਈ ਤੇ ਗੈਸ ਆਪਾਂ ਔਨ ਕਰ ਲੈਂਦੇ ਹਾਂ। ਇੱਥੇ ਮੈਂ ਤੇਲ ਬਣਾਉਣ ਦੇ ਲਈ ਲੋਹੇ ਦੀ ਕੜਾਹੀ ਦਾ ਹੀ ਇਸਤੇਮਾਲ ਕਰ ਰਹੀ ਹਾਂ, ਪਰ ਤੁਹਾਡੇ ਕੋਲ ਜੋ ਵੀ ਕੜਾਹੀ ਹੈਗੀ ਹੈ ਤੁਸੀਂ ਲੈ ਸਕਦੇ ਹੋ, ਪਰ ਇੰਨਾ ਧਿਆਨ ਰੱਖਣਾ ਕਿ ਕੜਾਹੀ ਦਾ ਜਿਹੜਾ ਤਲਾ ਹੈ ਮੋਟਾ ਹੋਣਾ ਚਾਹੀਦਾ ਹੈ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਦਾਂਗੇ।
ਤੇਲ ਨੂੰ ਗਰਮ ਹੋਣ ਦੇਵਾਂਗੇ, ਜ਼ਿਆਦਾ ਧੂੰਆਂ ਨਹੀਂ ਆਪਾਂ ਇਹਦੇ ਵਿੱਚੋਂ ਕੱਢਣਾ, ਥੋੜਾ ਹੀ ਗਰਮ ਹੋਣ ਦੇਵਾਂਗੇ ਤੇਲ ਨੂੰ। ਲਓ ਜੀ, ਛੇ ਸੱਤ ਮਿੰਟ ਹੋ ਗਏ ਫੁੱਲ ਫਲੇਮ ਤੇ ਆਪਣਾ ਤੇਲ ਆ ਜਿਹੜਾ ਗਰਮ ਹੁੰਦੇ ਹੋਏ। ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਗੈਸ ਦਾ ਫਲੇਮ ਆ ਜਿਹੜਾ ਮੀਡੀਅਮ ਕਰ ਲੈਂਦੇ ਆ। ਮੀਡੀਅਮ ਫਲੇਮ ਤੇ ਆਪਾਂ ਜਿਹੜਾ ਸਾਰਾ ਤੇਲ ਬਣਾਵਾਂਗੇ, ਕਿਉਂਕਿ ਆਪਾਂ ਜਿਹੜੀ ਵੀ ਚੀਜ਼ ਤੇਲ ਦੇ ਵਿੱਚ ਪਾਵਾਂਗੇ ਤਾਂ ਉਹ ਆਪਣਾ ਜਿਹੜਾ ਸਾਰਾ ਅਸਰ ਹੈ ਚੰਗੀ ਤਰ੍ਹਾਂ ਤੇਲ ਦੇ ਵਿੱਚ ਛੱਡ ਸਕੇ। ਇਸ ਲਈ ਗੈਸ ਦਾ ਫਲੇਮ ਆ ਜਿਹੜਾ ਆਪਾਂ ਤੇਜ਼ ਨਹੀਂ ਕਰਨਾ ਤੇ ਬਿਲਕੁਲ ਮੀਡੀਅਮ ਫਲੇਮ ਤੇ ਇਹਨੂੰ ਆਪਾਂ ਤੇਲ ਨੂੰ ਬਣਾਵਾਂਗੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਨਿੰਮ ਦੇ ਪੱਤੇ ਤੇਲ ਦੇ ਵਿੱਚ ਪਾ ਦਾਂਗੇ। ਪੱਤੇ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸੁੱਕੇ ਆ, ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈ, ਕਿਉਂਕਿ ਜੇਕਰ ਪੱਤਿਆਂ ਦੇ ਉੱਪਰ ਪਾਣੀ ਹੋਏਗਾ, ਜਦੋਂ ਇਹਨੂੰ ਆਪਾਂ ਤੇਲ ਦੇ ਵਿੱਚ ਪਾਵਾਂਗੇ ਤਾਂ ਫਿਰ ਛਿੱਟੇ ਵੱਜਣੇ ਸ਼ੁਰੂ ਹੋ ਜਾਂਦੇ ਆ। ਇਸ ਕਰਕੇ ਪੱਤੇ ਜਿਹੜੇ ਬਿਲਕੁਲ ਸੁੱਕੇ ਹੋਣੇ ਚਾਹੀਦੇ ਆ, ਪਾਣੀ ਨਹੀਂ ਹੋਣਾ ਚਾਹੀਦਾ। ਹੁਣ ਪੱਤਿਆਂ ਦਾ ਜਿਹੜਾ ਮੋਇਸਚਰ ਹੈ ਇਹਨੂੰ ਆਪਾਂ ਖਤਮ ਹੋਣ ਦੇਵਾਂਗੇ। ਨਿੰਮ ਦੇ ਪੱਤਿਆਂ ਦਾ ਮੋਇਸਚਰ ਖਤਮ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਐਲੋਵੇਰਾ ਪਾ ਦਾਂਗੇ। ਹੁਣ ਆਪਾਂ ਐਲੋਵੇਰਾ ਦਾ ਮੋਇਸਚਰ ਖਤਮ ਹੋਣ ਤੱਕ ਇਹਨੂੰ ਪੱਕਣ ਦੇਵਾਂਗੇ। ਲਓ ਜੀ, ਐਲੋਵੇਰਾ ਦਾ ਵੀ ਆਪਣਾ ਜਿਹੜਾ ਮੋਇਸਚਰ ਖਤਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਮੇਥੀ ਦਾਣਾ ਪਾ ਦਿੰਨੇ ਆ। ਆਹ ਵਾਲੇ ਤਿੰਨ ਚਮਚ ਮੇਥੀ ਦਾਣੇ ਦੇ ਲਏ ਸੀ ਮੈਂ। ਆ ਤੁਸੀਂ ਦੇਖ ਸਕਦੇ ਹੋ, ਭਿੱਜ ਕੇ ਕੌਲੀ ਭਰ ਗਈ ਇਹਦੀ ਤੇ ਪਾਣੀ ਇਹਦੇ ਵਿੱਚ ਬਿਲਕੁਲ ਵੀ ਨਹੀਂ ਹੈਗਾ। ਨਾਲ ਨਾਲ ਇਹਨੂੰ ਹਿਲਾਉਂਦੇ ਰਹਿਣਾ ਤੇ ਨਾਲ ਹੀ ਆਪਾਂ ਇਹਦੇ ਹੁਣ ਔਲੇ ਵੀ ਪਾ ਦਾਂਗੇ ਗ੍ਰਾਈਂਡ ਕੀਤੇ ਹੋਏ। ਗੈਸ ਦਾ ਫਲੇਮ ਹੁਣ ਆਪਾਂ ਮੀਡੀਅਮ ਹੀ ਰੱਖਣਾ, ਤੇਜ਼ ਨਹੀਂ ਇਹਨੂੰ ਬਿਲਕੁਲ ਵੀ ਕਰਨਾ। ਤੇ ਇਹਨੂੰ ਬਸ ਨਾਲ ਦੀ ਨਾਲ ਹਿਲਾਈ ਜਾਣਾ, ਕਿਉਂਕਿ ਨਹੀਂ ਤਾਂ ਜਿਹੜੇ ਆਪਾਂ ਔਲੇ ਤੇ ਮੇਥੀ ਦਾਣਾ ਪਾਇਆ ਥੱਲੇ ਲੱਗਣੇ ਸ਼ੁਰੂ ਹੋ ਜਾਂਦੇ ਆ।
ਟਾਈਮ ਇਹਦੇ ਤੇ ਆਪਾਂ ਨੂੰ ਕਾਫੀ ਲੱਗ ਜਾਂਦਾ ਬਣਾਉਣ ਤੇ, ਪਰ ਤੇਲ ਆ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ। ਚਲੋ ਜੀ, ਹੁਣ ਆਪਾਂ ਮੀਡੀਅਮ ਫਲੇਮ ਤੇ ਇਹਨੂੰ ਆਪਾਂ ਪਕਾਉਂਦੇ ਆ ਤੇ ਵਿੱਚ ਵਿੱਚ ਦੀ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਲਓ ਜੀ, ਤਕਰੀਬਨ ਇੱਕ ਘੰਟਾ ਹੋ ਗਿਆ ਆਪਾਂ ਨੂੰ ਤੇਲ ਨੂੰ ਬਣਾਉਂਦੇ ਹੋਏ। ਆਹ ਤੁਸੀਂ ਦੇਖ ਸਕਦੇ ਹੋ, ਜੋ ਵੀ ਸਮਾਨ ਆਪਾਂ ਇਹਦੇ ਵਿੱਚ ਪਾਇਆ ਹੌਲੀ ਹੌਲੀ ਪੱਕਣਾ ਸ਼ੁਰੂ ਹੋ ਗਿਆ ਤੇ ਹਜੇ ਇਹਨੂੰ ਕਾਫੀ ਟਾਈਮ ਹੋਰ ਲੱਗਣਾ। ਤੇ ਹੁਣ ਆਪਾਂ ਤੁਹਾਨੂੰ ਐਂਡ ਤੇ ਦਿਖਾਵਾਂਗੇ ਵੀ ਕਿੱਦਾਂ ਦਾ ਆਪਣਾ ਤੇਲ ਆ ਜਿਹੜਾ ਬਣ ਕੇ ਤਿਆਰ ਹੋਇਆ। ਲਓ ਜੀ, ਤਕਰੀਬਨ ਦੋ ਘੰਟੇ ਹੋ ਗਏ ਆਪਾਂ ਨੂੰ ਤੇਲ ਨੂੰ ਬਣਾਉਂਦੇ ਹੋਏ। ਤੇਲ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ। ਆਹ ਤੁਸੀਂ ਦੇਖ ਸਕਦੇ ਹੋ, ਜੋ ਵੀ ਸਮਾਨ ਆਪਾਂ ਤੇਲ ਦੇ ਵਿੱਚ ਪਾਇਆ ਸੀ, ਮੀਡੀਅਮ ਫਲੇਮ ਤੇ ਆਪਾਂ ਇਹਨੂੰ ਪਕਾਇਆ ਤੇ ਬਿਲਕੁਲ ਇਹਦਾ ਕਲਰ ਆ ਜਿਹੜਾ ਕਾਲਾ ਹੋ ਗਿਆ ਤੇ ਇਹਦਾ ਜਿਹੜਾ ਸਾਰਾ ਅਸਰ ਹੈ ਤੇਲ ਦੇ ਵਿੱਚ ਚਲਿਆ ਗਿਆ। ਤੇ ਗੈਸ ਦਾ ਫਲੇਮ ਆਪਾਂ ਬਿਲਕੁਲ ਵੀ ਤੇਜ਼ ਨਹੀਂ ਕੀਤਾ, ਮੀਡੀਅਮ ਫਲੇਮ ਤੇ ਆਪਾਂ ਤੇਲ ਨੂੰ ਬਣਾਇਆ। ਕਈ ਵਾਰੀ ਇਹ ਹੁੰਦਾ ਕਿ ਤੁਸੀਂ ਤੇਲ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਪਾ ਕੇ ਅੱਧਾ ਘੰਟਾ ਜਾਂ ਘੰਟਾ ਤੁਸੀਂ ਇਹਨੂੰ ਪਕਾਓ ਤੇ ਫਿਰ ਤੁਸੀਂ ਸੋਚੋ ਵੀ ਆਪਣਾ ਤੇਲ ਆ ਜਿਹੜਾ ਬਣ ਗਿਆ, ਉਸ ਤੇਲ ਦਾ ਤੁਹਾਨੂੰ ਬਿਲਕੁਲ ਵੀ ਬੈਨੀਫਿਟ ਨਹੀਂ ਮਿਲੂਗਾ। ਜੇ ਤੁਸੀਂ ਤੇਲ ਦਾ ਜਿਹੜਾ ਪੂਰਾ ਬੈਨੀਫਿਟ ਲੈਣਾ ਤਾਂ ਤੁਹਾਨੂੰ ਇਸ ਸਟੇਜ ਤੱਕ ਤੇਲ ਨੂੰ ਜਿਹੜਾ ਪਕਾਉਣਾ ਪਊਗਾ, ਫਿਰ ਹੀ ਤੁਸੀਂ ਇਹਦਾ ਜਿਹੜਾ ਪ੍ਰੋਪਰ ਬੈਨੀਫਿਟ ਲੈ ਸਕੋਗੇ। ਬਹੁਤ ਹੀ ਜ਼ਿਆਦਾ ਫਾਇਦੇਮੰਦ ਤੇਲ ਹੈ। ਇਸ ਤੇਲ ਦਾ ਕੋਈ ਵੀ ਤੇਲ ਆ ਜਿਹੜਾ ਹੋਰ ਮੁਕਾਬਲਾ ਨਹੀਂ ਕਰ ਸਕਦਾ, ਕਿਉਂਕਿ ਅਸੀਂ ਪਹਿਲਾਂ ਵੀ ਕਈ ਵਾਰ ਇਹ ਤੇਲ ਆ ਜਿਹੜਾ ਬਣਾ ਚੁੱਕੇ ਹਾਂ ਤੇ ਹੁਣ ਮੈਨੂੰ ਤਾਂ ਇਹ ਮਤਲਬ ਇਹਦੇ ਫਾਇਦੇ ਦੇਖ ਕੇ ਇਹ ਨਹੀਂ ਲੱਗਦਾ ਕਿ ਇਸ ਤੇ ਟਾਈਮ ਆ ਜਿਹੜਾ ਜ਼ਿਆਦਾ ਲੱਗਦਾ। ਤੇ ਹੁਣ ਆਪਾਂ ਕੜਾਹੀ ਜਿਹੜੀ ਥੱਲੇ ਉਤਾਰ ਲਈ। ਤੇਲ ਨੂੰ ਆਪਾਂ ਪੂਰੀ ਰਾਤ ਇਸੇ ਤਰ੍ਹਾਂ ਕੜਾਹੀ ਦੇ ਵਿੱਚ ਹੀ ਰਹਿਣ ਦੇਵਾਂਗੇ। ਸੁਬਾਹ ਤੱਕ ਆਪਣਾ ਤੇਲ ਆ ਜਿਹੜਾ ਚੰਗੀ ਤਰ੍ਹਾਂ ਠੰਡਾ ਹੋ ਜਾਊਗਾ ਤੇ ਫਿਰ ਇਹਨੂੰ ਆਪਾਂ ਛਾਣ ਕੇ ਕੜਾਹੀ ਦੇ ਵਿੱਚੋਂ ਬਾਹਰ ਕੱਢ ਲਾਂਗੇ। ਚਲੋ ਜੀ, ਸੁਬਾਹ ਮਿਲਦੇ ਹਾਂ ਫਿਰ ਆਪਾਂ। ਲਓ ਜੀ, ਪੂਰੀ ਰਾਤ ਹੋ ਗਈ ਆਪਣੇ ਤੇਲ ਨੂੰ ਇਸੇ ਤਰ੍ਹਾਂ ਕੜਾਹੀ ਦੇ ਵਿੱਚ ਪਏ ਹੋਏ ਤੇ ਤੇਲ ਆਪਣਾ ਚੰਗੀ ਤਰ੍ਹਾਂ ਠੰਡਾ ਵੀ ਹੋ ਗਿਆ। ਤੇ ਹੁਣ ਆਪਾਂ ਤੇਲ ਨੂੰ ਛਾਣ ਕੇ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਲੈਂਦੇ ਹਾਂ। ਇੱਥੇ ਆਪਾਂ ਇੱਕ ਮਲਮਲ ਦਾ ਕੱਪੜਾ ਲਿਆ ਤੇ ਕੱਪੜੇ ਨੂੰ ਆਪਾਂ ਇੱਕ ਜਿਵੇਂ ਗੜਵੀ ਹੈ, ਗੜਵੀ ਦੇ ਉੱਪਰ ਲਾ ਲਾਂਗੇ। ਤੇ ਹੁਣ ਆਪਾਂ ਕੜਛੀ ਦੇ ਨਾਲ ਇਸ ਤਰ੍ਹਾਂ ਦੇ ਵਿੱਚ ਤੇਲ ਪਾਈ ਜਾਵਾਂਗੇ।
ਸਾਰਾ ਤੇਲ ਆਪਾਂ ਇਸੇ ਤਰੀਕੇ ਦੇ ਨਾਲ ਹੀ ਛਾਣ ਲਾਂਗੇ। ਲਓ ਜੀ, ਤੇਲ ਆਪਾਂ ਚੰਗੀ ਤਰ੍ਹਾਂ ਛਾਣ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਆ ਵੇਸਟੇਜ ਹੈ ਜਿਹੜੀ ਆਪਾਂ ਇਹ ਅਲੱਗ ਕਰ ਲਈ। ਤੇ ਹੁਣ ਤੇਲ ਆ ਜਿਹੜਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਤੇਲ ਬਣ ਕੇ ਤਿਆਰ ਹੋਇਆ। ਇਸ ਦੀ ਕੋਈ ਇਸ ਤਰ੍ਹਾਂ ਦੀ ਸ਼ਾਰਪ ਸਮੈਲ ਵੀ ਨਹੀਂ ਹੈ ਜੋ ਕਿਸੇ ਨੂੰ ਨਾ ਪਸੰਦ ਹੋਵੇ, ਤੇ ਨਾ ਹੀ ਇਸ ਦਾ ਕੋਈ ਸਾਈਡ ਇਫੈਕਟ ਹੈ, ਕਿਉਂਕਿ ਇਸ ਨੂੰ ਆਪਾਂ ਸਿਰਫ ਨੈਚੁਰਲ ਚੀਜ਼ਾਂ ਦੇ ਨਾਲ ਹੀ ਤਿਆਰ ਕੀਤਾ ਹੈ। ਮਾਰਕੀਟ ਵਾਲੀ ਕੋਈ ਵੀ ਚੀਜ਼ ਆਪਾਂ ਇਹਦੇ ਵਿੱਚ ਇਸਤੇਮਾਲ ਨਹੀਂ ਕੀਤੀ। ਤੁਹਾਨੂੰ ਵਾਲਾਂ ਦੀ ਕੋਈ ਵੀ ਸਮੱਸਿਆ ਹੋਵੇ ਤਾਂ ਤੁਸੀਂ ਆਸਾਨੀ ਦੇ ਨਾਲ ਇਸ ਤੇਲ ਦਾ ਇਸਤੇਮਾਲ ਕਰ ਸਕਦੇ ਹੋ। ਸਿਰਫ ਦੋ ਵਾਰ ਲਗਾਉਣ ਦੇ ਨਾਲ ਹੀ ਤੁਹਾਨੂੰ ਇਹਦਾ ਰਿਜ਼ਲਟ ਜਿਹੜਾ ਮਿਲਣਾ ਸ਼ੁਰੂ ਹੋ ਜਾਊਗਾ। ਪਰ ਜੇਕਰ ਤੁਹਾਡੇ ਵਾਲ ਬਿਲਕੁਲ ਤੰਦਰੁਸਤ ਹੈ, ਕੋਈ ਵੀ ਪ੍ਰੋਬਲਮ ਨਹੀਂ ਹੈ, ਤਾਂ ਵੀ ਤੁਸੀਂ ਇਸ ਤੇਲ ਦਾ ਜ਼ਰੂਰ ਇਸਤੇਮਾਲ ਕਰੋ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਵਾਲ ਹਮੇਸ਼ਾ ਹੈਲਦੀ ਰਹਿਣ। ਤੇ ਤੁਸੀਂ ਆਪਣੇ ਬੱਚਿਆਂ ਦੇ ਵਾਲਾਂ ਦੇ ਵਿੱਚ ਵੀ ਇਸ ਤੇਲ ਦਾ ਜ਼ਰੂਰ ਇਸਤੇਮਾਲ ਕਰੋ, ਤਾਂ ਜੋ ਬੱਚਿਆਂ ਦੇ ਜਿਹੜੇ ਵਾਲ ਹੈ ਉਮਰ ਤੋਂ ਪਹਿਲਾਂ ਸਫੈਦ ਨਾ ਹੋਣ। ਤੇ ਹੁਣ ਤੇਲ ਆ ਜਿਹੜਾ ਆਪਣਾ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਲਈਏ ਬੋਤਲ ਤੇ ਤੇਲ ਨੂੰ ਆਪਾਂ ਇਸ ਬੋਤਲ ਦੇ ਵਿੱਚ ਫਿਲ ਕਰ ਲੈਂਦੇ ਹਾਂ। ਲਓ ਜੀ, ਤੇਲ ਨੂੰ ਆਪਾਂ ਬੋਤਲ ਦੇ ਵਿੱਚ ਫਿਲ ਕਰ ਲਿਆ। ਤੇ ਹੁਣ ਆਪਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਤੇਲ ਦਾ ਇਸਤੇਮਾਲ ਤੁਸੀਂ ਕਿਸ ਤਰ੍ਹਾਂ ਕਰਨਾ ਹੈ। ਜਦੋਂ ਵੀ ਤੁਸੀਂ ਆਪਣੇ ਵਾਲ ਧੋਣੇ ਆ ਤਾਂ ਉਸ ਤੋਂ ਇੱਕ ਘੰਟਾ ਪਹਿਲਾਂ ਤੁਸੀਂ ਇਸ ਤੇਲ ਨੂੰ ਵਾਲਾਂ ਦੀਆਂ ਜੜ੍ਹਾਂ ਦੇ ਵਿੱਚ ਚੰਗੀ ਤਰ੍ਹਾਂ ਲਗਾ ਲਓ ਤੇ ਹਲਕੇ ਹੱਥਾਂ ਦੇ ਨਾਲ ਮਸਾਜ ਕਰ ਲਓ, ਤੇ ਇੱਕ ਘੰਟੇ ਤੱਕ ਤੇਲ ਨੂੰ ਵਾਲਾਂ ਦੇ ਵਿੱਚ ਲੱਗਿਆ ਰਹਿਣ ਦਿਓ। ਜੇਕਰ ਤੁਹਾਡੇ ਕੋਲ ਟਾਈਮ ਜ਼ਿਆਦਾ ਹੈ ਤਾਂ ਤੁਸੀਂ ਜ਼ਿਆਦਾ ਟਾਈਮ ਵੀ ਤੇਲ ਲਗਾ ਕੇ ਰੱਖ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਜਿਹੜਾ ਵੀ ਸ਼ੈਂਪੂ ਯੂਜ਼ ਕਰਦੇ ਹੋ, ਉਸ ਸ਼ੈਂਪੂ ਦੇ ਨਾਲ ਆਪਣੇ ਵਾਲ ਧੋ ਸਕਦੇ ਹੋ, ਤੇ ਵਾਲ ਧੋਣ ਤੋਂ ਬਾਅਦ ਤੁਹਾਨੂੰ ਹੋਰ ਕੋਈ ਵੀ ਤੇਲ ਵਾਲਾਂ ਦੇ ਉੱਪਰ ਅਪਲਾਈ ਕਰਨ ਦੀ ਜ਼ਰੂਰਤ ਨਹੀਂ ਹੈ। ਤੇ ਚਲੋ ਜੀ, ਤੁਹਾਨੂੰ ਮੇਰੀ ਅੱਜ ਦੀ Remedy ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।